ਯਾਨੀ ਕਿ ਜੋ ਇਹਦੇ ਵਿੱਚ ਲਾਰਵਾ ਜਾਂ ਮੱਛਰ ਪੈਦਾ ਹੁੰਦਾ, ਅਸੀਂ ਉਹ ਸਪਰੇਅ ਕਰਾ ਦਿੰਨੇ ਆ।
ਠੀਕ ਹੈ ਜੀ।
ਪਰ ਆਹ ਜਿਹੜਾ ਸਿਸਟਮ ਆ, ਵੇਖੋ।
ਹੈਲਪਿੰਗ ਹੈਂਡ ਸੰਸਥਾ ਵੱਲੋਂ ਅੱਡਾ ਰਾਏਕੋਟ ਜਗਰਾਉਂ ਵਿਖੇ ਲਗਾਇਆ ਵਾਟਰ ਕੂਲਰ ਦੇ ਰਿਹਾ ਹੈ ਗੰਭੀਰ ਬਿਮਾਰੀਆਂ ਨੂੰ ਸੱਦਾ।
ਨਿਰਾ ਗੰਦਗੀ ਹੈ ਜੀ ਆਹ ਸਾਰੀ ਫੈਲੀ ਹੋਈ।
ਐਸਐਮਓ ਡਾਕਟਰ ਹਰਜੀਤ ਸਿੰਘ ਦੀਆਂ ਹਦਾਇਤਾਂ ਤੇ ਐਂਟੀ ਲਾਰਵਾ ਟੀਮ ਨੇ ਕੀਤੀ ਚੈਕਿੰਗ।
ਉਬਲਿਆ ਹੋਇਆ ਪਾਣੀ ਇਹਦੇ ਚੋਂ ਕੋਈ ਨਹੀਂ ਪੀਂਦਾ, ਉਲਟਾ ਇਹ ਬਿਮਾਰੀ ਦਾ ਕਾਰਨ ਬਣਿਆ ਹੋਇਆ। ਅੱਡਾ ਰਾਏਕੋਟ ਵਿਖੇ ਇੱਕ ਇੱਕ ਸੰਸਥਾ ਹੈਲਪਿੰਗ ਹੈਂਡ ਵੱਲੋਂ ਇੱਥੋਂ ਲਵਾਇਆ ਗਿਆ ਹੈਗਾ ਵਾਟਰ ਕੂਲਰ ਪੀਣ ਵਾਲਾ। ਇਹ ਦੋ ਸਾਲ ਹੋ ਗਏ ਨੂੰ ਲੱਗੇ ਨੂੰ ਤੇ ਮੇਰਾ ਖਿਆਲ ਆ ਵੀ ਇਹਦੀ ਕਦੇ ਸਫਾਈ ਨਹੀਂ ਹੋਈ। ਆਹ ਇੱਥੇ ਇਹਦੇ ਨਾਲ ਗੰਦਗੀ ਦਾ ਢੇਰ ਲੱਗਿਆ ਰਹਿੰਦਾ। ਦੇਖੋ, ਆਹ ਹੁਣ ਸਫਾਈ ਨਹੀਂ ਇਹਦੇ ਚ, ਪੀਣ ਵਾਲਾ ਪਾਣੀ ਨਹੀਂ ਉਬਲਦਾ, ਲੀਕੇਜ ਹੁੰਦੀ ਆ। ਇਹ ਅੱਜ ਐਂਟੀ ਲਾਰਵਾ ਵਾਲੀ ਸਿਵਲ ਹਸਪਤਾਲ ਤੋਂ ਡਾਕਟਰ ਐਸਐਮਓ ਡਾਕਟਰ ਹਰਜੀਤ ਸਿੰਘ ਨੇ ਆ ਟੀਮ ਭੇਜੀ ਹੈਗੀ, ਇਹਦੀ ਬਕਾਇਦਾ ਚੈੱਕ ਕਰ ਲਿਆ। ਦੇਖੋ ਜੀ ਹਾਲ ਕੀ ਆ, ਇੰਨਾ ਬੁਰਾ ਹਾਲ ਹੈ ਇਹਦਾ, ਇਹ ਲੀਕੇਜ ਹੁੰਦੀ ਆ ਹਰ ਟਾਈਮ। ਇਹ ਸੰਸਥਾ ਵੱਲੋਂ ਲਾਇਆ ਗਿਆ। ਆ ਦੇਖੋ ਅੰਦਰੋਂ ਕਿੰਨਾ ਗੰਦਾ ਖਰਾਬ ਪਾਣੀ ਆ, ਦੇਖੋ। ਹੂੰ ਇਹ ਅੱਡਾ ਜੀ ਹੈਗਾ, ਨਾਲ ਇਹਦੇ ਵਿੱਚ ਹਰ ਟਾਈਮ ਸਵਾਰੀ ਬਹਿੰਦੀ ਆ। ਇੱਥੇ ਆਹ ਬਿਮਾਰੀ ਗੰਦਗੀ ਆ ਜੀ, ਗੰਦਾ ਪਾਣੀ ਪੀਣ ਵਾਲਾ ਪਾਣੀ ਹੈ ਕਿ ਲਾਈਟ ਨਹੀਂ ਹੈਗੀ ਤੇ ਇਹਨੂੰ ਉਬਲਿਆ ਹੋਇਆ ਪਾਣੀ ਇਹਦੇ ਚੋਂ ਕੋਈ ਨਹੀਂ ਪੀਂਦਾ, ਉਲਟਾ ਇਹ ਬਿਮਾਰੀ ਦਾ ਕਾਰਨ ਬਣਿਆ ਹੋਇਆ। ਇਹ ਕੀ ਕਰਦੇ ਹੈਗੇ ਆ, ਥਾਂ ਥਾਂ ਤੇ ਵਾਟਰ ਕੂਲਰ ਲਵਾ ਦਿੰਦੇ ਆ, ਮੁੜ ਕੇ ਉਹਦੀ ਹਾਨੀ ਉਹਦੀ ਵੀਡੀਓ ਬਣਾਉਂਦੇ ਆ, ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਉਹ ਸਾਡੇ ਜਿਹੜੇ ਬਾਹਰ ਆ ਹੋਰ ਇਹਨਾਂ ਦੇ ਦੇਖਦੇ ਵੀ ਬੜੀ ਸੇਵਾ ਕਰਦੇ ਆ ਜੀ, ਇਹਨਾਂ ਨੂੰ ਪੈਸੇ ਭੇਜਦੇ ਰਹਿੰਦੇ ਆ, ਇਹ ਪੈਸੇ ਇਕੱਠੇ ਕਰਕੇ ਜੇਬ 'ਚ ਪਾਈ ਜਾਂਦੇ ਆ। ਲੋਕਾਂ ਦੀ ਪਬਲਿਕ ਦੀ ਸਹੂਲਤ ਕੀ ਹੈਗੀ ਆ, ਦੇਖ ਲਓ ਜੀ ਤੁਸੀਂ। ਹੈਗਾ ਨਿਰਾ ਗੰਦਗੀ ਹੈ ਜੀ ਆਹ ਸਾਰੀ ਫੈਲੀ ਹੋਈ। ਆ ਜਾ ਆ ਜਾ ਵੀ ਇਹ ਤੂੰ ਅਹ ਇਹ ਕੌਣ ਹੈ?
ਨਹੀਂ, ਹੁਣ ਇਹਦਾ ਹੱਲ ਕੀ ਕਰਨਾ ਇਹਦਾ? ਸਾਡੇ ਕੋਲ ਤਾਂ ਸਪਰੇਅ ਹੀ ਆ।
ਤੁਸੀਂ ਐਂਟੀ ਲਾਰਵੇ ਤੋਂ ਇੰਸਪੈਕਟਰ ਸਾਹਿਬ?
ਹਾਂ ਹਾਂ, ਮੁਹੱਬਤਪਾਲ ਸਿੰਘ।
ਹਾਂਜੀ, ਕੀ ਨਾਂ ਜੀ ਤੁਹਾਡਾ? ਇਹ ਜਿਹੜੀ ਹੈਗੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿੰਦੇ? ਬੜਾ ਗੰਦਗੀ ਆ ਜੀ, ਇਹ ਪਾਣੀ ਲਾਇਆ ਹੋਇਆ
ਨਹੀਂ, ਵੇਖੋ, ਸਾਡੇ ਕੋਲ ਤੇ ਆ ਸਪਰੇਅ, ਯਾਨੀ ਕਿ ਜੋ ਇਹਦੇ ਵਿੱਚ ਲਾਰਵਾ ਜਾਂ ਮੱਛਰ ਪੈਦਾ ਹੁੰਦਾ, ਅਸੀਂ ਉਹ ਸਪਰੇਅ ਕਰਾ ਦਿੰਨੇ ਆ।
ਜੀ। ਠੀਕ ਹੈ ਜੀ।
ਪਰ ਆਹ ਜਿਹੜਾ ਸਿਸਟਮ ਆ, ਵੇਖੋ, ਇਹਨੂੰ ਹੁਣ ਬੰਦ ਕਰੋਗੇ ਤਾਂ ਪਾਣੀ ਆਉਣਾ ਬੰਦ ਹੋਊਗਾ।
ਹੂੰ
ਜਿੰਨਾ ਚਿਰ ਪਾਣੀ ਬੰਦ ਹੀ ਨਹੀਂ ਹੁੰਦਾ, ਓਨਾ ਚਿਰ ਕੀ ਕੀਤਾ ਜਾ ਸਕਦਾ? ਇਹਨੂੰ ਇਹਨੂੰ ਰਿਪੇਅਰ ਕਰਾਓ, ਇਹਦੀ ਪਾਣੀ ਨੂੰ ਬੰਦ ਕਰਾਓ, ਇਹਦੀ ਸਰਵਿਸ ਕਰਾਓ, ਆਹ ਪਾਣੀ ਬੰਦ ਹੋਵੇ। ਇਹਦੇ ਤੇ ਅਸੀਂ ਤੇ ਸਾਡਾ ਮਹਿਕਮਾ ਦਾ ਸਪਰੇਅ ਕਰਨੀ।
ਹੂੰ
ਅਸੀਂ ਹੁਣੇ ਲਿਆ ਕੇ ਹਫਤਾ ਪਹਿਲਾਂ ਵੀ ਕੀਤੀ ਆ, ਹੁਣ ਫੇਰ ਕਰ ਦਿੰਨੇ ਆ।
ਇਹਨੂੰ ਫਿਰ ਸੰਸਥਾ ਵਾਲਿਆਂ ਨੂੰ ਕਹਿੰਦੇ ਵੀ ਇਹਨੂੰ ਚੱਕ ਕੇ ਲੈ ਜਾ ਆਪਦਾ।
ਆਏ ਸੰਸਥਾ ਚੁੱਕ ਇਹਨਾਂ ਕੋ ਨਾ ਕਹੋ ਵੀ ਆਹ ਜਿਹੜੀ ਚੀਜ਼ ਰਿਪੇਅਰ ਕਰ ਦੋ, ਪਾਣੀ ਵੇਸਟ ਹੋਵੇ ਨਾ, ਪਾਣੀ ਵੇਸਟ ਨਾ ਹੋਵੇ ਤੇ ਉਹ ਕੰਮ ਨਾ ਬਣੇ।
ਰਿਪੇਅਰ ਕਰ ਦੋ, ਪਾਣੀ ਵੇਟ ਨਾ ਆਵੇ।
ਜਾਂ ਇਹਦਾ ਜਿਹੜਾ ਫਿਰ ਜੇ ਵੇਸਟ ਹੈ ਜਾਂ ਸੀਵਰੇਜ ਵਿੱਚ ਪਾ ਦੇਣ ਵੀ ਇਹਦਾ ਵੇਸਟ ਪਾਣੀ ਸੀਵਰੇਜ ਵਿੱਚ ਜਾਵੇ, ਜਿਹੜਾ ਤੇ ਖਲੋਵੇ ਨਾ।
ਹੂੰ ਠੀਕ ਹੈ।
ਇਸ ਸੰਬੰਧੀ ਸੰਸਥਾ ਦੇ ਆਗੂ ਉਮੇਸ਼ ਛਾਬੜਾ ਨਾਲ ਲਗਾਤਾਰ ਸੰਪਰਕ ਕੀਤਾ ਗਿਆ, ਪਰ ਉਹਨਾਂ ਵੱਲੋਂ ਕੋਈ ਰਿਪਲਾਈ ਨਹੀਂ ਦਿੱਤਾ ਗਿਆ। ਪੱਤਰਕਾਰ ਜਗਰੂਪ ਸੋਹੀ ਦੀ ਵਿਸ਼ੇਸ਼ ਰਿਪੋਰਟ।